ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਜਿਵੇਂ ਕਿ ਹੁਣ ਗਰਮੀ ਹੋ ਗਈ ਹੈ ਜੀ, ਤੇ ਸਾਰੇ ਘਰਾਂ ਦੇ ਵਿੱਚ ਇਹ ਜਿਹੜੇ ਹੁੰਦੇ ਤਰਬੂਜ, ਵਾਟਰਮੈਲਨ ਵੀ ਕਹਿੰਦੇ ਇਹਨੂੰ, ਕਿਤੇ ਮਤੀਰਾ ਵੀ ਕਹਿੰਦੇ ਆ, ਤੇ ਹਰ ਇੱਕ ਘਰ ਦੇ ਵਿੱਚ ਇਹ ਖਰੀਦਿਆ ਜਾਂਦਾ ਜੀ ਖਾਣ ਲਈ। ਤੇ ਇਹਨੂੰ ਜੀ ਆਪਾਂ ਤਰਬੂਜ ਇਹ ਵਿੱਚੋਂ ਤਾਂ ਆਪਾਂ ਖਾ ਲੈਂਦੇ ਹੈਗੇ, ਤੇ ਛਿਲਕੇ ਆਪਾਂ ਇਹਦੇ ਸਿੱਟ ਦਿੰਦੇ ਆ ਬੇਕਾਰ ਸਮਝ ਕੇ। ਤੇ ਅੱਜ ਆਪਾਂ ਤੁਹਾਨੂੰ ਇਹ ਤੋਂ ਬਹੁਤ ਵਧੀਆ ਚੀਜ਼ ਬਣਾ ਕੇ ਦਿਖਾਵਾਂਗੇ ਜੀ ਤਰਬੂਜ ਤੋਂ। ਤੇ ਗਰਮੀਆਂ ਦੇ ਵਿੱਚ ਅਕਸਰ ਹੀ ਜੀ ਹੁਣ ਇਹ ਸਾਰੇ ਘਰਾਂ ਦੇ ਵਿੱਚ ਖਰੀਦੇ ਜਾਣਗੇ, ਤੇ ਇਹ ਖਾਣਾ ਵੀ ਚਾਹੀਦਾ, ਤੇ ਖਾਣ ਦੇ ਇਹਦੇ ਬਹੁਤ ਜ਼ਿਆਦਾ ਫਾਇਦੇ ਵੀ ਹੁੰਦੇ ਹੈਗੇ। ਤੇ ਜਿੰਨਾ ਜੀ ਇਹ ਆਪਣੇ ਲਈ ਅੰਦਰੋਂ ਇਹਨੂੰ ਆਪਾਂ ਖਾਂਦੇ ਹੈਗੇ, ਜਿੰਨਾ ਫਾਇਦੇਮੰਦ ਇਹ ਅੰਦਰੋਂ ਹੈਗਾ, ਤੇ ਓਨੇ ਹੀ ਇਹਦੇ ਫਾਇਦੇਮੰਦ ਆਪਣੇ ਲਈ ਛਿਲਕੇ ਆ ਇਹਦੇ। ਤੇ ਆਪਾਂ ਬਹੁਤ ਵਧੀਆ ਰੈਸਪੀ ਤਿਆਰ ਕਰਦੇ ਹਾਂ ਅੱਜ। ਤੇ ਚਲੋ ਜੀ ਸਟਾਰਟ ਕਰੀਏ ਵੀਡੀਓ। ਤੇ ਜੇਕਰ ਵੀਡੀਓ ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇਹਨੂੰ ਧੋ ਲਿਆ ਏ ਤਰਬੂਜ ਨੂੰ, ਤੇ ਹੁਣ ਆਪਾਂ ਇਹਦੇ ਛਿਲਕੇ ਲਾਹੁਣੇ ਸ਼ੁਰੂ ਕਰਾਂਗੇ, ਕਿਉਂਕਿ ਜੇਕਰ ਆਪਾਂ ਵਿੱਚੋਂ ਕੱਟ ਲਾਂਗੇ ਪਹਿਲਾਂ ਤਾਂ ਫਿਰ ਇਹਦੇ ਉੱਪਰੋਂ ਇਹਨੂੰ ਛਿੱਲਣਾ ਔਖਾ ਹੋ ਜਾਊਗਾ। ਤੇ ਇਸ ਤਰੀਕੇ ਨਾਲ ਪਹਿਲਾਂ ਆਪਾਂ ਇਹਨੂੰ ਉੱਪਰੋਂ ਛਿੱਲਾਂਗੇ, ਇਸ ਤਰੀਕੇ ਨਾਲ ਉੱਤੋਂ ਛਿੱਲ ਲੈਣਾ ਇਹਨੂੰ ਆਪਾਂ। ਇਸ ਤਰੀਕੇ ਨਾਲ ਆਪਾਂ ਇਹਨੂੰ ਛਿੱਲ ਲਾਂਗੇ ਜੀ, ਵਧੀਆ ਸੌਖਾ ਛਿੱਲਿਆ ਜਾਊਗਾ। ਤੇ ਲਓ ਜੀ, ਇਹ ਆਪਾਂ ਸਾਰੇ ਛਿਲਕੇ ਉਤਾਰ ਲਏ ਤਰਬੂਜ ਦੇ, ਇਹ ਦੇਖੋ। ਤੇ ਹੁਣ ਜਿਹੜਾ ਇਹ ਥੋੜਾ ਥੋੜਾ ਲਾਲ ਪਾਰਟ ਰਹਿ ਗਿਆ ਤੇ ਇਹ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਉਤਾਰ ਦਾਂਗੇ, ਕਿਉਂਕਿ ਆਪਾਂ ਲਾਲ ਪਾਰਟ ਇਹਦੇ ਵਿੱਚ ਨਹੀਂ ਵਰਤਣਾ। ਇਹ ਸਿਰਫ ਆਪਾਂ ਨੂੰ ਇਸ ਤਰ੍ਹਾਂ ਪਲੇਨ ਛਿਲਕੇ ਚਾਹੀਦੇ ਇਹਦੇ। ਸਾਰੇ ਛਿਲਕੇ ਇਸ ਤਰ੍ਹਾਂ ਸਾਫ਼ ਕਰ ਲਾਂਗੇ ਆਪਾਂ। ਜਿਹੜਾ ਇਹ ਲਾਲ ਪਾਰਟ ਆ ਥੋੜਾ ਥੋੜਾ ਬਹੁਤਾ, ਤੇ ਇਹਨੂੰ ਆਪਾਂ ਉਤਾਰ ਦਾਂਗੇ ਬਿਲਕੁਲ। ਤੇ ਲਓ ਜੀ, ਸਾਰੇ ਛਿਲਕੇ ਆਪਾਂ ਇਸ ਤਰੀਕੇ ਨਾਲ ਪਲੇਨ ਕਰ ਲਏ ਹੈਗੇ, ਬਿਲਕੁਲ ਸਾਫ਼। ਤੇ ਲਓ ਜੀ, ਹੁਣ ਆਪਾਂ ਛਿਲਕੇ ਨੂੰ ਇਸ ਤਰੀਕੇ ਨਾਲ ਰੱਖ ਲਾਂਗੇ, ਤੇ ਇਸ ਤਰੀਕੇ ਨਾਲ ਆਪਾਂ ਇੱਥੇ ਨਾ ਕੱਟ ਲਗਾਵਾਂਗੇ। ਇਸ ਤਰੀਕੇ ਨਾਲ ਕੱਟ ਲਗਾ ਲੈਣੇ ਆਪਾਂ। ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਲੰਬੇ ਕੱਟ ਲਗਾ ਲਏ, ਤੇ ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਇਸ ਤਰੀਕੇ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਾਂਗੇ ਇਹਦੇ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਸਾਰੇ ਛੋਟੇ ਛੋਟੇ ਪੀਸ ਕਰ ਲੈਣੇ ਇਹਨਾਂ ਦੇ।
ਜੀ। ਇੱਥੇ ਆਪਾਂ ਸਾਰੇ ਇਹ ਤਰੀਕੇ ਨਾਲ ਤੇ ਬਰੀਕ ਬਰੀਕ ਪੀਸ ਕਰ ਲਏ ਇਹਦੇ। ਤੇ ਹੁਣ ਆਪਾਂ ਇੱਧਰ ਰੱਖ ਲਿਆ ਜੀ ਗਰਮ ਪਾਣੀ, ਤੇ ਇਹ ਆਪਾਂ ਤਿੰਨ ਗਲਾਸ ਪਾਣੀ ਦੇ ਲਿੱਤੇ ਆ ਜੀ। ਇਹ ਜਿਹੜੇ ਹੁੰਦੇ ਆ ਛੋਟੇ ਗਲਾਸ, ਤਿੰਨ ਪਾਣੀ ਦੇ ਲੈ ਲਏ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਨੂੰ ਗਰਮ ਹੋਣ ਦੇਵਾਂਗੇ ਜੀ। ਤੇ ਜਿਹੜੀਆਂ ਇਹ ਆਪਾਂ ਫਾੜੀਆਂ ਕਰੀਆਂ ਜੀ, ਹੁਣ ਆਪਾਂ ਸਾਰੀਆਂ ਇਹਦੇ ਵਿੱਚ ਐਡ ਕਰ ਦਾਂਗੇ ਪਾਣੀ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਫਾੜੀਆਂ ਸਾਰੀਆਂ ਇਹਦੇ ਵਿੱਚ ਪਾ ਲਾਂਗੇ ਪਾਣੀ ਦੇ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਸੱਤ ਤੋਂ ਅੱਠ ਮਿੰਟ ਇਹਨੂੰ ਉਬਾਲ ਲਾਂਗੇ ਮੀਡੀਅਮ ਫਲੇਮ ਤੇ ਪਾਣੀ ਦੇ ਵਿੱਚ, ਜਦੋਂ ਤੱਕ ਇਹ ਟਰਾਂਸਪੇਰੈਂਟ ਨਾ ਦਿਖਣ ਲੱਗੇ। ਤੇ ਲੋ ਜੀ, ਹੁਣ ਆਪਾਂ ਗੈਸ ਬੰਦ ਕਰ ਦਈਏ ਤੇ ਹੁਣ ਆਪਾਂ ਇਹਨੂੰ ਛਾਣਨੀ ਨਾਲ ਛਾਣ ਲਾਂਗੇ। ਇਸ ਤਰੀਕੇ ਨਾਲ ਆਪਾਂ ਵੱਡੀ ਕੋਈ ਛਾਣਨੀ ਲੈ ਲੈਣੀ ਤੇ ਸਾਰੀ ਆਪਾਂ ਇਹਦੇ ਵਿੱਚ ਛਾਣ ਲਾਂਗੇ। ਤੇ ਇਸੇ ਤਰੀਕੇ ਨਾਲ ਆਪਾਂ ਬਸ ਇਹਨੂੰ ਨੁਚੜਨ ਲਈ ਰੱਖ ਦਾਂਗੇ। ਸਾਰਾ ਪਾਣੀ ਐਕਸਟਰਾ ਜਿਹੜਾ ਇਹਦਾ ਨੁੱਚੜ ਜੂਗਾ ਇਸ ਤਰੀਕੇ ਨਾਲ। ਲਓ ਜੀ, ਹੁਣ ਆਪਾਂ ਸੇਮ ਬਰਤਨ ਲੈ ਲਿਆ ਫੇਰ, ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਖੰਡ ਦੀ ਪਾਵਾਂਗੇ। ਤੇ ਲਓ ਜੀ, ਇੱਕ ਕੌਲੀ ਪਾਣੀ ਦੀ ਪਾਤੀ ਆਪਾਂ, ਤੇ ਅੱਧੀ ਕੌਲੀ ਆਪਾਂ ਇੱਥੇ ਹੋਰ ਪਾ ਦਾਂਗੇ ਪਾਣੀ ਦੀ। ਤੇ ਅੱਧੀ ਕੌਲੀ ਆਪਾਂ ਪਾਣੀ ਦੀ ਹੋਰ ਲੈ ਲਈ ਜੀ, ਇਹਨੂੰ ਵੀ ਪਾ ਦਾਂਗੇ। ਤੇ ਹੁਣ ਆਪਾਂ ਗੈਸ ਔਨ ਕਰ ਲਾਂਗੇ ਤੇ ਚਾਸ਼ਨੀ ਨੂੰ ਆਪਾਂ ਇੱਥੇ, ਚੀਨੀ ਨੂੰ ਇੱਥੇ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ ਜੀ ਚਮਚ ਨਾਲ ਹਿਲਾ ਕੇ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਲੋ ਜੀ, ਹੁਣ ਆਪਣੀ ਚਾਸ਼ਨੀ ਇਹ ਚੰਗੀ ਤਰ੍ਹਾਂ ਵੇਖੋ ਜਿਹੜੀ ਖੰਡ ਪਾਈ ਸੀ ਆਪਾਂ ਘੁਲ ਗਈ। ਤੇ ਹੁਣ ਜਿਹੜੇ ਇਹ ਆਪਾਂ ਲੈਤੀ ਹੈਗੇ ਇਹ ਪੀਸ ਕੱਟ ਕੇ, ਤੇ ਇਹ ਪਾ ਲਾਂਗੇ ਆਪਾਂ ਇਹਦੇ ਵਿੱਚ ਸਾਰੇ ਪੀਸ। ਇਸ ਤਰੀਕੇ ਨਾਲ ਆਪਾਂ ਸਾਰੇ ਹਿਲਾ ਲਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ। ਤੇ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਵੀ ਪਕਾ ਲਾਂਗੇ ਜੀ। ਇਸ ਤਰੀਕੇ ਨਾਲ ਹਿਲਾ ਹਿਲਾ ਕੇ ਇਹਨੂੰ ਪਕਾਉਂਦੇ ਰਵਾਂਗੇ। ਲਓ ਜੀ, ਹੁਣ ਸੱਤ ਤੋਂ ਅੱਠ ਮਿੰਟ ਹੀ ਇੱਧਰ ਹੋ ਗਏ ਆਪਾਂ ਨੂੰ ਚਾਸ਼ਨੀ 'ਚ ਪਕਾਉਂਦਿਆਂ ਨੂੰ ਇਹਨੂੰ, ਤੇ ਚਾਸ਼ਨੀ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਗਈ ਆ ਹੁਣ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੇ ਲਓ ਜੀ, ਇੱਥੇ ਆਪਾਂ ਤਿੰਨ ਬਰਤਨ ਲੈ ਲਏ ਇਹ ਕੌਲੀਆਂ, ਤੇ ਇਹਨਾਂ ਦੇ ਵਿੱਚ ਆਪਾਂ ਕੱਢ ਲਾਂਗੇ ਇਹਨੂੰ ਚਾਸ਼। ਤੇ ਇਸ ਤਰੀਕੇ ਨਾਲ ਆਪਾਂ ਤਿੰਨਾਂ ਬਰਤਨਾਂ ਦੇ ਵਿੱਚ ਕੱਢ ਲਾਂਗੇ।
ਆਪਾਂ ਇਹ ਤਿੰਨ ਬਰਤਨਾਂ ਦੇ ਵਿੱਚ ਸਾਰੀ ਇਹ ਕੱਢ ਲਈ। ਤੇ ਇਹ ਜਿਹੜਾ ਸਰਬਤ ਬਚ ਗਿਆ ਜੀ, ਇਹਨੂੰ ਤੁਸੀਂ ਕਿਸੇ ਸਰਬਤ ਦੇ ਰੂਪ ਵਿੱਚ ਤੇ ਪੀ ਸਕਦੇ ਠੰਡਾ ਕਰਕੇ। ਇਹ ਤਿੰਨ ਕੌਲੀਆਂ ਦੇ ਵਿੱਚ ਅਲੱਗ-ਅਲੱਗ ਪਾਇਆ ਜੀ ਇਹ, ਤੇ ਆਪਣੇ ਕੋਲ ਤਿੰਨ ਕਲਰ ਹੈਗੇ। ਪਹਿਲੇ ਦੇ ਵਿੱਚ ਆਪਾਂ ਪਾਵਾਂਗੇ ਗ੍ਰੀਨ ਕਲਰ। ਚੰਗੀ ਤਰ੍ਹਾਂ ਆਪਾਂ ਰਲਾ ਦਾਂਗੇ ਗ੍ਰੀਨ ਕਲਰ ਨੂੰ ਇਹਦੇ ਵਿੱਚ ਪਾ ਕੇ, ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ ਜੀ। ਕਲਰ ਥੋੜਾ ਜਿਹਾ ਵੱਧ ਹੀ ਲੈਣਾ, ਜਿਹੜਾ ਇਹ ਵਧੀਆ ਕਲਰ ਜਿਹਾ ਚੜ ਜੇ ਇਹਨੂੰ। ਤੇ ਲਓ ਜੀ, ਇੱਥੇ ਆਪਾਂ ਲੈਤਾ ਜੀ ਯੈਲੋ ਕਲਰ, ਪੀਲਾ ਰੰਗ ਸੀ ਇੱਥੇ ਆਪਣੇ ਕੋਲ, ਤੇ ਪੀਲਾ ਪੀਲਾ ਰੰਗ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਤੇ ਇੱਥੇ ਆਪਾਂ ਤਿੰਨ ਅਲੱਗ-ਅਲੱਗ ਕਲਰ ਲੈਤੇ ਆ ਜੀ, ਤੇ ਜੇਕਰ ਤੁਹਾਡੇ ਕੋਲ ਇੱਕ ਹੀ ਕਲਰ ਹੈਗਾ, ਤੁਸੀਂ ਇੱਕ ਕਲਰ ਦੀ ਵੀ ਇਹਨੂੰ ਬਣਾ ਸਕਦੇ ਆ। ਤੇ ਇੱਥੇ ਆਪਾਂ ਯੈਲੋ ਕਲਰ ਲੈ ਲਿਆ ਜੀ, ਤੇ ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਲਵਾਂਗੇ ਜੀ ਪਿੰਕ ਕਲਰ, ਆਪਣੇ ਕੋਲ ਪਿੰਕ ਕਲਰ ਹੈ ਇਹ, ਤੇ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ। ਤੇ ਲਓ ਜੀ, ਆਪਾਂ ਤਿੰਨੇ ਕਲਰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਏ ਹੈਗੇ। ਇੱਕ ਘੰਟੇ ਲਈ ਆਪਾਂ ਇਹਨਾਂ ਨੂੰ ਰੱਖਤਾ ਸੀਗਾ ਕਲਰ ਚੜਨ ਵਾਸਤੇ, ਕਿਉਂਕਿ ਜੇ ਆਪਾਂ ਘੱਟ ਟਾਈਮ ਰੱਖਦੇ ਤਾਂ ਫਿਰ ਇਹ ਕਲਰ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਨਹੀਂ ਸੀ ਚੜਨਾ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੇ ਇੱਥੇ ਆਪਾਂ ਇਹੀ ਪਲੇਟ ਲੈ ਲਈ ਜੀ ਖਾਲੀ। ਹੁਣ ਆਪਾਂ ਇਹਦੇ ਉੱਪਰ ਸਿਲਵਰ ਪੇਪਰ ਲਗਾ ਲਾਂਗੇ ਜੀ ਇਸ ਤਰੀਕੇ ਨਾਲ। ਤੇ ਜੇਕਰ ਤੁਹਾਡੇ ਕੋਲ ਸਿਲਵਰ ਪੇਪਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਕੋਈ ਫਾਲਤੂ ਕੱਪੜਾ ਹੋਊਗਾ ਤਾਂ ਤੁਸੀਂ ਉਹ ਲਗਾ ਸਕਦੇ ਆ ਪਲੇਟ ਦੇ ਵਿੱਚ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਇਹ ਲਗਾ ਲਿਆ ਸਿਲਵਰ ਪੇਪਰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹ ਇਸ ਤਰੀਕੇ ਨਾਲ ਸਾਈਡ ਤੋਂ ਕਰ ਕਰਕੇ ਕੱਢ ਲੈਣੇ ਆ ਚਮਚ ਨਾਲ, ਤਾਂ ਕਿ ਜਿਹੜਾ ਐਕਸਟਰਾ ਇਹਦਾ ਇਹ ਹੈਗਾ ਰਸ, ਇਹ ਨਾ ਲੱਗੇ ਚਾਸ਼ਨੀ, ਤੇ ਚਾਸ਼ਨੀ ਇਹਦੀ ਨੀਚੇ ਰਹਿ ਜੂਗੀ ਇਸ ਤਰੀਕੇ ਨਾਲ। ਤੇ ਆਪਾਂ ਕੱਢ ਕੱਢ ਕੇ ਚਮਚੇ ਨਾਲ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਪਲੇਟ ਦੇ ਵਿੱਚ ਰੱਖ ਲਾਂਗੇ ਜੀ। ਤੇ ਇਹ ਵੇਖੋ ਜੀ, ਆਪਾਂ ਇਸ ਤਰੀਕੇ ਨਾਲ ਸੈੱਟ ਕਰ ਲਈ ਕੱਢ ਕੇ। ਤਿੰਨੇ ਰੰਗ ਦੀ ਟੂਟੀ ਫਰੂਟੀ ਆਪਾਂ ਕੱਢ ਲਈ ਹੈ ਹੁਣ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਪਤਲੀ ਲੇਅਰ ਦੇ ਵਿੱਚ ਵਿਛਾ ਲੈਣਾ, ਕਿਉਂਕਿ ਇਹ ਛੇਤੀ ਸੁੱਕ ਜੂਗੀ, ਕਿਉਂਕਿ ਇਹ ਛੇਤੀ ਸੁੱਕ ਜੂਗੀ। ਇਸ ਤਰੀਕੇ ਨਾਲ ਪਤਲੀ ਪਤਲੀ ਫੈਲਾ ਲੈਣਾ ਇਹਨੂੰ ਤੁਸੀਂ ਇਸ ਤਰੀਕੇ ਨਾਲ।
ਤੇ ਹੁਣ ਆਪਾਂ ਇਹਨੂੰ ਜੀ ਤਿੰਨ ਘੰਟੇ ਧੁੱਪ ਲਵਾਵਾਂਗੇ, ਚੰਗੀ ਤਰ੍ਹਾਂ ਧੁੱਪੇ ਰੱਖ ਦਾਂਗੇ ਇਹਨੂੰ ਆਪਾਂ ਤਿੰਨ ਘੰਟੇ ਲਈ। ਜੀ ਹੁਣ ਆਪਣੀ ਟੂਟੀ ਫਰੂਟੀ ਬਣ ਕੇ ਬਿਲਕੁਲ ਤਿਆਰ ਹੈਗੀ ਤੇ ਇਹ ਸੁੱਕ ਗਈ ਵੀ, ਦੇਖੋ ਸੁੱਕ ਕੇ ਤਿਆਰ ਹੋ ਗਈ ਹੁਣ। ਤੇ ਸਾਰੀ ਟੂਟੀ ਫਰੂਟੀ ਆਪਣੀ ਵਧੀਆ ਤਿਆਰ ਹੋ ਗਈ, ਕੱਲੇ ਕੱਲੇ ਪੀਸ। ਇੱਧਰ ਵੇਖੋ, ਸਾਰੀ ਵਧੀਆ ਬਣੀ ਵੀ ਹੈਗੀ, ਇਹ ਵੇਖੋ। ਤੇ ਹੁਣ ਇਹ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਸਟੋਰ ਕਰ ਸਕਦੇ ਆਂਗੇ ਕਿਸੇ ਕੰਟੇਨਰ ਦੇ ਵਿੱਚ ਬੰਦ ਕਰਕੇ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।